Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਪਿੰਡਾਂ ਲਈ ਮਾਨ ਸਰਕਾਰ ਨੇ ਕੀਤਾ ਵੱਡਾ ਐਲਾਨ। ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸੁਣਾਈ ਵੱਡੀ ਖੁਸ਼ਖਬਰੀ। ਸਰਕਾਰੀ ਸਕੂਲ ਪਹੁੰਚੇ ਸੀਐਮ bhagwant mann, ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਕੀਤਾ ਧਮਾਕੇਦਾਰ ਐਲਾਨ। ਧੋਖਾਧੜੀ ਰਾਹੀਂ ਡੀ ਫਾਰਮੇਸੀ ਦੀਆਂ ਡਿਗਰੀਆਂ ਲੈਣ ਵਾਲੇ ਨੌ ਮੁਲਜ਼ਮਾਂ ਤੇ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, ਵਿਜੀਲੈਂਸ ਨੇ ਕੈਮਿਸਟ ਕੀਤੇ ਗ੍ਰਿਫਤਾਰ। ਉਨਾਹਠ ਸੌ ਚੁਰਾਨਵੇਂ ਅਧਿਆਪਕਾਂ ਦੀ ਭਰਤੀ ਸੰਬੰਧੀ ਹਾਈ ਕੋਰਟ ਤੋਂ ਆਈ ਵੱਡੀ ਖਬਰ, ਹੁਣ ਤੀਹ ਜਨਵਰੀ ਨੂੰ ਹੋਵੇਗੀ ਸੁਣਵਾਈ। ਐਕਸ਼ਨ 'ਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਨਵਾਂ ਗਾਉਂ 'ਚ ਚੌਵੀ ਏਕੜ ਪੰਚਾਇਤੀ ਜ਼ਮੀਨ ਨੂੰ ਕਰਵਾਇਆ ਕਬਜ਼ਾ ਮੁਕਤ। ਅਠਾਈ ਦਸੰਬਰ ਨੂੰ ਪੰਜਾਬ 'ਚ ਸਰਕਾਰੀ ਛੁੱਟੀ ਦਾ ਐਲਾਨ, ਬੰਦ ਰਹਿਣਗੇ ਸਕੂਲ, ਕਾਲਜ ਅਤੇ ਹੋਰ ਅਦਾਰੇ। ਪੰਜਾਬ 'ਚ ਆਪ ਤੇ ਕਾਂਗਰਸ ਦਾ ਹੋਵੇਗਾ ਗੱਠਜੋੜ, ਰਾਜਾ ਵੜਿੰਗ ਨੇ ਕੀਤਾ ਵੱਡਾ ਦਾਅਵਾ। ਪੰਜਾਬ ਸਰਕਾਰ ਨੇ ਪਿੰਡਾਂ ਲਈ ਵੱਡਾ ਫੈਸਲਾ ਲਿਆ ਹੈ। ਪੰਜਾਬ ਵਿੱਚ ਪੰਜਾਬ ਸਰਕਾਰ ਨੇ ਪਿੰਡਾਂ ਵਿੱਚ ਵੱਖੋ ਵੱਖਰੇ ਸ਼ਮਸ਼ਾਨ ਘਾਟਾਂ ਦੀ ਥਾਂ ਇੱਕ ਸਾਂਝਾ ਸ਼ਮਸ਼ਾਨ ਘਾਟ ਬਣਾਉਣ ਵਾਲੇ ਉਨੱਤੀ ਪਿੰਡਾਂ ਨੂੰ ਪੰਜ ਪੰਜ ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰਨ ਦਾ ਐਲਾਨ ਕੀਤਾ ਹੈ। ਇਸ ਸੰਬੰਧੀ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਫਾਈਲ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਇੱਕ ਕਰੋੜ ਪੰਤਾਲੀ ਲੱਖ ਰੁਪਏ ਦੀ ਗ੍ਰਾਂਟ ਉਨੱਤੀ ਪਿੰਡਾਂ ਨੂੰ ਜਾਰੀ ਕੀਤੀ ਜਾਵੇਗੀ। ਕੈਬਨਿਟ ਮੰਤਰੀ ਨੇ ਦੱਸਿਆ ਕਿ ਸੂਬੇ ਵਿੱਚ ਬਹੁਤ ਪਿੰਡ ਅਜਿਹੇ ਹਨ ਜਿੱਥੇ ਵੱਖ-ਵੱਖ ਧਰਮਾਂ ਆਬਾਦੀਆਂ ਲਈ ਵੱਖੋ ਵੱਖਰੇ ਸ਼ਮਸ਼ਾਨ ਘਾਟ ਹਨ ਅਤੇ ਇਹਨਾਂ ਵਿੱਚੋਂ ਕੋਈ ਵੀ ਸ਼ਮਸ਼ਾਨ ਘਾਟ ਮੁਕੰਮਲ ਰੂਪ ਵਿੱਚ ਵਿਕਸਿਤ ਨਹੀਂ ਹੈ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੀ ਸਕੀਮ ਅਨੁਸਾਰ ਇੱਕ ਤੋਂ ਵੱਧ ਸ਼ਮਸ਼ਾਨ ਘਾਟ ਵਾਲੇ ਪਿੰਡਾਂ ਵਿੱਚ ਜੇ ਕਿਸੇ ਪਿੰਡ ਦੀ ਪੰਚਾਇਤ ਇੱਕ ਸ਼ਮਸ਼ਾਨ ਘਾਟ ਬਣਾਉਣ ਦਾ ਫੈਸਲਾ ਕਰਦੀ ਹੈ ਤਾਂ ਸਰਕਾਰ ਉਸ ਪਿੰਡ ਨੂੰ ਪੰਜ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਦੇਵੇਗੀ। ਉਹਨਾਂ ਕਿਹਾ ਕਿ ਪੰਚਾਇਤ ਗ੍ਰਾਂਟ ਰਾਸ਼ੀ ਨੂੰ ਸੰਬੰਧਿਤ ਸ਼ਮਸ਼ਾਨ ਘਾਟ ਦੇ ਵਿਕਾਸ ਲਈ ਖਰਚ ਕਰ ਸਕਦੀ ਹੈ ਜਾਂ ਪੁਰਾਣੇ ਸ਼ਮਸ਼ਾਨ ਘਾਟ ਵਾਲੀਆਂ ਥਾਵਾਂ ਨੂੰ ਹੋਰ ਨਵਤਵਾਂ ਜਿਵੇਂ ਕਿ ਪਾਰਕਾਂ ਆਦਿ ਵਿੱਚ ਤਬਦੀਲ ਕਰਨ ਲਈ ਵਰਤ ਸਕਦੀ ਹੈ। ਮੁੱਖ ਮੰਤਰੀ bhagwant mann ਅਚਾਨਕ ਰੋਪੜ ਦੇ ਸੁੱਖੋ ਮਾਜਰਾ ਸਥਿਤ ਸਰਕਾਰੀ ਸਕੂਲ ਵਿੱਚ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ bhagwant mann ਨੇ ਪਹਿਲਾਂ ਸਟਾਫ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀ ਹਾਜ਼ਰੀ ਦੇਖੀ। ਇਸ ਮੌਕੇ ਸੀਐਮ bhagwant mann ਨੇ ਵਿਦਿਆਰਥੀਆਂ ਨਾਲ ਗੱਲਬਾਤ ਕਰਦਿਆਂ ਐਲਾਨ ਕੀਤਾ ਕਿ ਸਕੂਲਾਂ ਨੂੰ ਜਲਦ ਹੀ ਬੱਸਾਂ ਮੁਹੱਈਆ ਕਰਵਾਈਆਂ ਜਾਣਗੀਆਂ। ਸੀਐਮ bhagwant mann ਨੇ ਸਕੂਲ ਪ੍ਰਿੰਸੀਪਲ ਨੂੰ ਪਿੰਡਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਦੇ ਹਿਸਾਬ ਨਾਲ ਪ੍ਰਪੋਜ਼ਲ ਭੇਜਣ ਨੂੰ ਕਿਹਾ ਹੈ। ਉਹਨਾਂ ਦੱਸਿਆ ਕਿ ਛੇਵੀਂ ਜਮਾਤ ਤੱਕ ਬੱਚੇ ਲੋਕਲ ਹਨ, ਇਹ ਸਹੂਲਤ ਸੱਤਵੀਂ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਦਿੱਤੀ ਜਾਵੇਗੀ। ਉਹਨਾਂ ਨੇ ਪ੍ਰਿੰਸੀਪਲ ਨੂੰ ਹਦਾਇਤ ਦਿੱਤੀ ਹੈ ਕਿ ਪ੍ਰਪੋਜ਼ਲ ਇਸ ਤਰ੍ਹਾਂ ਭੇਜਿਆ ਜਾਵੇ ਕਿ ਸੱਤਵੀਂ ਤੋਂ ਦਸਵੀਂ ਜਮਾਤ ਦੇ ਬੱਚਿਆਂ ਦੀ ਛੁੱਟੀ ਇੱਕ ਘੰਟਾ ਪਹਿਲਾਂ ਹੋਣੀ ਚਾਹੀਦੀ ਹੈ ਅਤੇ ਗਿਆਰ੍ਹਵੀਂ ਅਤੇ ਬਾਰ੍ਹਵੀਂ ਜਮਾਤ ਦੇ ਬੱਚਿਆਂ ਨੂੰ ਲੈਣ ਲਈ ਉਹੀ ਬੱਸਾਂ ਇੱਕ ਘੰਟੇ ਦੇ ਅੰਦਰ ਅੰਦਰ ਪਹੁੰਚ ਸਕਣ। ਪੰਜਾਬ ਵਿਜੀਲੈਂਸ ਬਿਊਰੋ ਨੇ ਵੱਡੀ ਕਾਰਵਾਈ ਕਰਦਿਆਂ ਸੂਬੇ ਦੇ ਕੁਝ ਨਿੱਜੀ ਫਾਰਮੇਸੀ ਕਾਲਜਾਂ ਦੀ ਮਿਲੀ ਭੁਗਤ ਨਾਲ ਧੋਖਾਧੜੀ ਰਾਹੀਂ ਡੀ ਫਾਰਮੇਸੀ ਲਾਇਸੈਂਸ ਪ੍ਰਾਪਤ ਕਰਨ ਵਾਲੇ ਨੌ ਉਮੀਦਵਾਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਹੀ ਪੰਜਾਬ ਰਾਜ ਫਾਰਮੇਸੀ ਕੌਂਸਲ ਦੇ ਦੋ ਸਾਬਕਾ ਰਜਿਸਟਰਾਰ ਅਤੇ ਕਰਮਚਾਰੀਆਂ ਵਿਰੁੱਧ ਪ੍ਰਾਈਵੇਟ ਕਾਲਜਾਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੇ ਗਲਤ ਦਾਖਲੇ ਕਰਨ, ਰਜਿਸਟ੍ਰੇਸ਼ਨ ਕਰਨ ਅਤੇ ਡੀ ਫਾਰਮੇਸੀ ਲਾਇਸੈਂਸ ਜਾਰੀ ਕਰਨ ਮੌਕੇ ਬੇਨਿਯਮੀਆਂ ਕਰਨ ਦੇ ਦੋਸ਼ ਹੇਠ ਐਫ ਆਈ ਆਰ ਨੰਬਰ ਸਤਾਰਾਂ ਮਿਤੀ ਅੱਠ ਬਾਰਾਂ ਦੋ ਹਜ਼ਾਰ ਤੇਈ ਨੂੰ ਆਈ ਪੀ ਸੀ ਦੀ ਧਾਰਾ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਛਿਆਹਠ, ਚਾਰ ਸੌ ਅਠਾਹਠ, ਇੱਕ ਸੌ ਵੀਹ ਬੀ ਤਹਿਤ ਵਿਜੀਲੈਂਸ ਬਿਊਰੋ ਦੇ ਥਾਣੇ ਲੁਧਿਆਣਾ ਵਿਖੇ ਅਪਰਾਧਿਕ ਮੁਕੱਦਮਾ ਦਰਜ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਫੜੇ ਗਏ ਸਾਰੇ ਮੁਲਜ਼ਮਾਂ ਨੂੰ ਸਥਾਨਕ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੰਜਾਬ ਸਕੂਲ ਸਿੱਖਿਆ ਵਿਭਾਗ ਵਿੱਚ ਪੰਜ ਹਜ਼ਾਰ ਨੌ ਸੌ ਚੁਰਾਨਵੇਂ ਈਟੀਟੀ ਅਧਿਆਪਕਾਂ ਦੀ ਭਰਤੀ ਸੰਬੰਧੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਕੇਸ ਦੀ ਸੁਣਵਾਈ ਹੋਈ। ਇਸ ਦੌਰਾਨ ਅਦਾਲਤ ਨੇ ਕੇਸ ਦੀ ਸੁਣਵਾਈ ਤੀਹ ਜਨਵਰੀ ਦੋ ਹਜ਼ਾਰ ਚੌਵੀ ਤੱਕ ਤੈਅ ਕੀਤੀ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਸਰਕਾਰ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਪੰਜ ਹਜ਼ਾਰ ਨੌ ਸੌ ਚੁਰਾਨਵੇਂ ਅਧਿਆਪਕਾਂ ਦੀ ਭਰਤੀ ਸੰਬੰਧੀ ਜਸਟਿਸ ਦੀਪਕ ਸਿੱਬਲ ਅਤੇ ਮਾਣਯੋਗ ਜਸਟਿਸ ਅਮਰਜੋਤ ਭੱਟੀ ਦੀ ਅਗਵਾਈ ਵਾਲੇ ਡਬਲ ਬੈਂਚ ਕੋਲ ਸੁਣਵਾਈ ਹੋਈ। ਉਹਨਾਂ ਨੇ ਪੰਜਾਬ ਸਰਕਾਰ ਦੇ ਪੱਖ ਨੂੰ ਜ਼ੋਰਦਾਰ ਤਰੀਕੇ ਨਾਲ ਰੱਖਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲਏ ਗਏ ਫੈਸਲਿਆਂ ਦੇ ਨਾਲ ਮਿਲਦੇ ਜੁਲਦੇ ਮਾਮਲਿਆਂ ਵਿੱਚ ਵੱਖ-ਵੱਖ ਕੋਰਟਾਂ ਵੱਲੋਂ ਅਤੀਤ ਵਿੱਚ ਹੱਕ ਵਿੱਚ ਫੈਸਲੇ ਸੁਣਾਏ ਜਾ ਚੁੱਕੇ ਹਨ, ਇਸ ਲਈ ਇਸ ਮਾਮਲੇ ਦਾ ਵੀ ਨਿਬੇੜਾ ਕੀਤਾ ਜਾਣਾ ਚਾਹੀਦਾ ਹੈ। ਇੱਥੇ ਦੱਸ ਦਈਏ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਇਸ ਭਰਤੀ ਪ੍ਰਕਿਰਿਆ ਨੂੰ ਜਲਦ ਮੁਕੰਮਲ ਕਰਨ ਲਈ ਯਤਨਸ਼ੀਲ ਹੈ। ਇਸ ਮਾਮਲੇ ਸੰਬੰਧੀ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਖੁਦ ਵਿਭਾਗੀ ਅਧਿਕਾਰੀਆਂ, ਐਡਵੋਕੇਟ ਬ੍ਰਾਂਚ ਨਾਲ ਨਿੱਜੀ ਦਿਲਚਸਪੀ ਲੈ ਕੇ ਜਲਦ ਹੱਲ ਕਰਵਾਉਣ ਦੇ ਯਤਨ ਕੀਤੇ ਜਾ ਰਹੇ ਹਨ। ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਮੂਨਕ ਨੇੜਲੇ ਪਿੰਡ ਨਵਾਂ ਗਾਉਂ ਵਿਖੇ ਚੌਵੀ ਏਕੜ ਪੰਚਾਇਤੀ ਜ਼ਮੀਨ ਨੂੰ ਨਜਾਇਜ਼ ਕਬਜ਼ੇ ਤੋਂ ਮੁਕਤ ਕਰਵਾਇਆ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਪੰਚਾਇਤੀ ਜ਼ਮੀਨਾਂ ਨੂੰ ਨਜਾਇਜ਼ ਕਬਜ਼ੇ ਤੋਂ ਮੁਕਤ ਕਰਵਾਉਣ ਲਈ ਵਿੱਢੀ ਮੁਹਿੰਮ ਤਹਿਤ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਖੁਦ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਇਸ ਮੁਹਿੰਮ ਦੀ ਅਗਵਾਈ ਕਰ ਰਹੇ ਹਨ, ਜਿਸ ਦੇ ਸਾਰਥਕ ਸਿੱਟੇ ਸਾਹਮਣੇ ਆ ਰਹੇ ਹਨ। ਪਿੰਡ ਨਵਾਂ ਗਾਉਂ ਵਿਖੇ ਵਿਧਾਇਕ ਲਹਿਰਾ ਬਰਿੰਦਰ ਗੋਇਲ ਦੀ ਮੌਜੂਦਗੀ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਇਸ ਮੁਹਿੰਮ ਸਦਕਾ ਸੂਬੇ ਵਿੱਚ ਹੁਣ ਤੱਕ ਬਾਰਾਂ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਨਜਾਇਜ਼ ਕਬਜ਼ੇ ਤੋਂ ਛੁਡਵਾ ਕੇ ਪੰਚਾਇਤਾਂ ਨੂੰ ਸੌਂਪੀ ਜਾ ਚੁੱਕੀ ਹੈ। ਉਹਨਾਂ ਦੱਸਿਆ ਕਿ ਲਹਿਰਾ ਹਲਕੇ ਦੇ ਅਧੀਨ ਆਉਂਦੇ ਇਸ ਪਿੰਡ ਦੀ ਇਹ ਜ਼ਮੀਨ ਪਿਛਲੇ ਲੰਬੇ ਸਮੇਂ ਤੋਂ ਨਜਾਇਜ਼ ਕਬਜ਼ੇ ਹੇਠ ਸੀ, ਜਿਸ ਤੋਂ ਕਬਜ਼ਾਧਾਰੀਆਂ ਨੇ ਅੱਜ ਖੁਦ ਕਬਜ਼ਾ ਛੱਡ ਦਿੱਤਾ ਹੈ। ਪੰਜਾਬ ਸਰਕਾਰ ਨੇ ਅਠਾਈ ਦਸੰਬਰ ਨੂੰ ਸੂਬੇ ਵਿੱਚ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਨੋਟੀਫਿਕੇਸ਼ਨ ਜਾਰੀ ਕਰਦਿਆਂ ਕਿਹਾ ਗਿਆ ਹੈ ਕਿ ਸ਼ਹੀਦ ਸਭਾ ਨੂੰ ਮੁੱਖ ਰੱਖਦਿਆਂ ਅਠਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਪੰਜਾਬ ਵਿੱਚ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਸ ਕਾਰਨ ਸੂਬੇ ਦੇ ਸਰਕਾਰੀ ਦਫ਼ਤਰ, ਬੋਰਡਾਂ, ਕਾਰਪੋਰੇਸ਼ਨਾਂ ਅਤੇ ਸਰਕਾਰੀ ਵਿੱਦਿਅਕ ਅਦਾਰਿਆਂ ਵਿੱਚ ਗਜ਼ਟਿਡ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਸ਼ਹੀਦ ਸਭਾ ਅਠਾਈ ਦਸੰਬਰ ਨੂੰ ਸ਼ੁਰੂ ਹੋਵੇਗੀ, ਜਿਸ ਕਾਰਨ ਪੰਜਾਬ ਸਰਕਾਰ ਨੇ ਸੂਬੇ ਵਿੱਚ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਾਅਵਾ ਕੀਤਾ ਕਿ ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਸੂਬੇ ਦੀਆਂ ਸਾਰੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਚੋਣ ਦੀ ਤਿਆਰੀ ਕਰਨ ਲਈ ਕਿਹਾ ਹੈ। ਇਸ ਤੋਂ ਸਪਸ਼ਟ ਹੈ ਕਿ ਇੰਡੀਆ ਗੱਠਜੋੜ ਦਾ ਫਾਰਮੂਲਾ ਪੰਜਾਬ ਵਿੱਚ ਲਾਗੂ ਨਹੀਂ ਹੋਵੇਗਾ। ਰਾਜਾ ਵੜਿੰਗ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਹਾਈ ਕਮਾਂਡ ਨੇ ਅਜੇ ਤੱਕ ਅਜਿਹਾ ਕੋਈ ਸੰਕੇਤ ਨਹੀਂ ਦਿੱਤਾ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਕਿਸੇ ਦੂਜੇ ਪਾਰਟੀ ਨਾਲ ਮਿਲ ਕੇ ਲੜਨੀਆਂ ਹਨ। ਹੁਣ ਜਿਸ ਤੋਂ ਪਹਿਲਾਂ ਵੀ ਕਾਂਗਰਸ ਦੇ ਲੀਡਰ ਦਾਅਵਾ ਕਰ ਚੁੱਕੇ ਹਨ ਕਿ ਆਮ ਆਦਮੀ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਮੈਂ ਕਹਿਣਾ ਚਾਹੁੰਦਾ ਹਾਂ ਕਿ ਹਾਈ ਕਮਾਂਡ, ਜਿਸ ਦਾ ਮਤਲਬ ਕਾਂਗਰਸ ਪ੍ਰਧਾਨ ਹੈ, ਵੱਲੋਂ ਕੋਈ ਸੁਨੇਹਾ ਆਉਂਦਾ ਹੈ ਤਾਂ ਉਹ ਸੂਬਾਈ ਪ੍ਰਧਾਨ ਹੋਣ ਦੇ ਨਾਤੇ ਮੇਰੇ ਕੋਲ ਆਵੇਗਾ।
ਅਜਿਹਾ ਕੋਈ ਸੁਨੇਹਾ ਕਿ ਤੁਸੀਂ ਮਿਲ ਕੇ ਚੋਣਾਂ ਲੜੋ ਜਾਂ ਕੋਈ ਗੱਠਜੋੜ ਕਰੋ, ਅਜੇ ਤੱਕ ਨਹੀਂ ਆਇਆ।
ਪੂਰੇ ਪੰਜਾਬ ਦੇ ਵਿੱਚ ਮੈਂ ਅੱਜ ਹੀ ਇਹਨੂੰ ਅਨਾਉਂਸ ਕਰ ਦਿੰਦਾ ਕਿ ਅਸੀਂ ਬੱਸਾਂ ਦੇਵਾਂਗੇ ਸਾਰੇ ਸਰਕਾਰੀ ਸਕੂਲਾਂ ਨੂੰ, ਔਰ ਉਹ ਬੱਸਾਂ ਜਿਵੇਂ ਆਪ ਵੱਡਾ ਸਕੂਲ ਹੈ, ਆਲੇ ਦੁਆਲੇ ਦੇ ਪਿੰਡ ਨੇ, ਦੇਖੋ ਛੇਵੀਂ ਤੱਕ ਦੇ ਬੱਚੇ ਤਾਂ ਲੋਕਲ ਹੀ ਹੁੰਦੇ ਆ ਲਗਭਗ, ਉਹਨਾਂ ਪਿੰਡਾਂ 'ਚ ਵੀ ਸਕੂਲ ਹੋਣਗੇ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ। ਸੋ ਬੱਸਾਂ ਤੁਹਾਨੂੰ ਇਹ ਪ੍ਰਿੰਸੀਪਲ ਮੈਡਮ ਦੱਸ ਦੇਣਗੇ ਕਿੰਨੇ ਪਿੰਡਾਂ ਤੋਂ ਬੱਚੇ ਆਉਂਦੇ ਆ, ਉਸ ਹਿਸਾਬ ਨਾਲ ਬੱਸਾਂ ਦੇ ਦਾਂਗੇ। ਸੱਤਵੀਂ, ਅੱਠਵੀਂ, ਨੌਵੀਂ ਵਾਲੇ ਕਲਾਸਾਂ ਨੂੰ ਪ੍ਰਿੰਸੀਪਲ ਜਿੰਨੇ ਵੀ ਹੋਣਗੇ ਸਕੂਲ ਆਫ ਐਮੀਨੈਂਸ ਦੇ, ਸੀਨੀਅਰ ਸੈਕੰਡਰੀ ਸਕੂਲਾਂ ਦੇ, ਹਾਈ ਸਕੂਲਾਂ ਦੇ, ਉਹ ਉਹਨਾਂ ਨੂੰ ਉਹਨੇ ਫੈਸਲਾ ਕਰਨਾ, ਉਹ ਘੰਟਾ ਪਹਿਲਾਂ ਛੁੱਟੀ ਕਰ ਸਕਦੇ ਨੇ ਸੱਤਵੀਂ, ਅੱਠਵੀਂ, ਨੌਵੀਂ ਵਾਲਿਆਂ ਨੂੰ, ਤਾਂ ਕਿ ਬੱਸਾਂ ਉਹਨਾਂ ਨੂੰ ਉਹਨਾਂ ਦੇ ਪਿੰਡ ਛੱਡ ਕੇ ਵਾਪਸ ਮੁੜ ਆਉਣ। ਫਿਰ ਆ ਕੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਵਾਲਿਆਂ ਨੂੰ ਜਿਹੜਾ ਉਹ ਛੱਡ ਕੇ ਆ ਸਕਦੀਆਂ ਨੇ। ਜੀ ਪੀ ਐਸ ਲੱਗਿਆ ਹੋਊਗਾ ਬੱਸ ਤੇ, ਤੁਹਾਡੇ ਮਾਪਿਆਂ ਨੂੰ ਪਤਾ ਹੋਊਗਾ ਕਿ ਸਾਡੇ ਬੱਚੇ ਵਾਲੀ ਜਿਹੜੀ ਬੱਸ ਹੈ ਸਕੂਲ ਵਾਲੀ ਉਹ ਕਿੱਥੇ ਆ ਗਈ। ਉਹ ਤੁਹਾਨੂੰ ਉੱਥੋਂ ਜਿੱਥੇ ਵੀ ਪਿੰਡ ਦੇ ਵਿੱਚੋਂ ਬੱਸ ਖੜਦੀ ਹੋਊਗੀ ਉੱਥੋਂ ਲੈ ਜਾਣਗੇ। ਏਦਾਂ ਚਾਹੀਦਾ ਨਾ, ਤੁਹਾਨੂੰ ਦਿੱਕਤ ਆਉਂਦੀ ਹੈ ਉੱਥੋਂ ਬਾਹਰ ਨੂੰ ਜਦੋਂ ਹੋਰ ਪਿੰਡਾਂ ਤੋਂ ਆਉਂਦੇ ਹੋ ਨਾ, ਏਦਾਂ ਪਰ ਕਰਨਾ ਚਾਹੀਦਾ ਨਾ। ਬਹੁਤ ਸਾਰੇ ਤੁਹਾਡੇ ਸਾਥੀ ਹੋਣਗੇ ਜਾਂ ਖਾਸ ਤੌਰ ਤੇ ਬਹੁਤ ਸਾਰੀਆਂ ਸਾਡੀਆਂ ਧੀਆਂ ਹੋਣਗੀਆਂ ਜਿਨ੍ਹਾਂ ਦੇ ਮਾਪੇ ਇਸ ਕਰਕੇ ਸਕੂਲ ਨਹੀਂ ਭੇਜਦੇ ਕਿ ਸਾਨੂੰ ਜਾਣ ਨੂੰ ਸਾਧਨ ਨਹੀਂ ਹੈਗਾ ਉੱਥੇ। ਸੋ ਇਸ ਕਰਕੇ ਨਾ ਕੋਈ ਬੱਚਾ ਪੰਜਾਬ ਦਾ ਵਿੱਦਿਆ ਤੋਂ ਵਾਂਝਾ ਰਹੇ ਕਿ ਸਕੂਲ ਜਾਣ ਨੂੰ ਕੋਈ ਸਾਧਨ ਨਹੀਂ ਸੀ। ਇਹ ਸਾਡਾ, ਇੱਕ ਮਿੰਟ ਥੋੜਾ ਜਿਹਾ ਪਿੱਛੇ ਹੋ ਜਾਓ। ਇਹ ਸਾਡਾ ਪਹਿਲਾ ਮਕਸਦ ਹੈ, ਸਾਡਾ ਪਹਿਲਾ ਏਮ ਹੈ, ਮੰਜ਼ਿਲ ਹੈ ਕਿ ਅਸੀਂ ਬੱਚਿਆਂ ਨੂੰ ਮਾਹੌਲ ਦਈਏ। ਅੱਗੇ ਮੈਨੂੰ ਇਹ ਪਤਾ ਹੈ ਕਿ ਤੁਸੀਂ ਬਹੁਤ ਇੰਟੈਲੀਜੈਂਟ ਹੋ, ਅੱਗੇ ਤੁਸੀਂ ਪੇਪਰਾਂ ਦੇ ਵਿੱਚੋਂ ਵੀ ਰਿਜ਼ਲਟ ਬਹੁਤ ਵਧੀਆ ਆ ਰਹੇ ਨੇ, ਅੱਗੇ ਇਸ ਗੱਲ ਤੇ ਮੈਨੂੰ ਯਕੀਨ ਹੈ ਕਿ ਤੁਸੀਂ ਬਹੁਤ ਉਚਾਈਆਂ ਛੂਹਣੀਆਂ ਨੇ ਔਰ ਸ਼ਰਾਰਤੀ ਅਨਸਰਾਂ ਤੋਂ ਬਚਣਾ ਹੈ। ਤੇ ਕਈ ਵਾਰੀ ਇਹੀ ਉਮਰ ਇਹੋ ਜਿਹੀ ਹੈ, ਕੋਰੇ ਕਾਗਜ਼ ਵਾਂਗੂ ਹੈ, ਜੋ ਲਿਖ ਦੋਗੇ ਉਹੀ ਲਿਖਿਆ ਜਾਂਦਾ। ਕਈ ਇਸ ਤਰ੍ਹਾਂ ਦੇ ਗਲਤ ਅਨਸਰ ਵੀ ਹੋਣਗੇ ਦੋਸਤੀ ਸਰਕਲ 'ਚ, ਦੋਸਤੀ ਦੀ ਸਹੁੰ ਖਵਾ ਕੇ ਕਿਸੇ ਨਾ ਕਿਸੇ ਨਸ਼ੇ ਤੇ ਲਾ ਦਿੰਦੇ ਨੇ, ਤੈਨੂੰ ਦੋਸਤੀ ਦੀ ਸਹੁੰ। ਇਹ ਉਮਰ ਇਸ ਤਰ੍ਹਾਂ ਦੀ ਹੁੰਦੀ ਹੈ। ਸੋਲਾਂ ਦਸੰਬਰ ਨੂੰ ਵੱਡੇ ਪੱਧਰ ਤੇ ਪੇਰੈਂਟ ਟੀਚਰ ਮੀਟਿੰਗ ਹੋਊਗੀ, ਮਾਪੇ ਤੇ ਅਧਿਆਪਕ ਮਿਲਣਗੇ ਤਾਂ ਕਿ ਪਤਾ ਲੱਗੇ, ਮਾਪਿਆਂ ਨੂੰ ਪਤਾ ਲੱਗੇ ਸਾਡਾ ਬੱਚਾ ਸਕੂਲ 'ਚ ਕੀ ਕਰ ਰਿਹਾ, ਕਿੰਨਾ ਕੁ, ਤੇ ਟੀਚਰਾਂ ਨੂੰ ਪਤਾ ਲੱਗੇ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ। ਇਹ ਨਾ ਹੋਵੇ ਕਿ ਇੱਥੋਂ ਪੜ੍ਹਾ ਕੇ ਭੇਜਿਆ ਤੇ ਤੁਸੀਂ ਤੁਹਾਡੀ ਸੰਗਤ ਬਾਹਰ ਹੈ ਜੀ ਸਕੂਲ ਤੋਂ ਜਿਹੜੀ ਸਾਰਾ ਕੁਝ ਭੁਲਾ ਦਿੰਦੀ ਹੈ। ਤਾਂ ਫਿਰ ਇਹਦੇ ਨਾਲ ਮਾਪਿਆਂ ਨੂੰ ਤੇ ਅਧਿਆਪਕਾਂ ਨੂੰ ਆਪਸ 'ਚ ਇੱਕ ਦੂਜੇ ਨਾਲ ਮਿਲਣਾ ਚਾਹੀਦਾ। ਇਹੀ ਗੱਲਾਂ ਤੁਹਾਨੂੰ ਬਹੁਤ ਕੰਮ ਆਉਣਗੀਆਂ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸੋਚਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਕੇ, ਧਮਕਾ ਕੇ, ਪਰਚੇ ਦੇ ਕੇ ਉਹ ਸਾਡੇ ਵਰਕਰਾਂ ਨੂੰ ਡਰਾ ਲੂਗਾ। bhagwant mann ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੀ ਨਹੀਂ ਪਤਾ। ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ, ਉਨਾ ਤਗੜਾ ਅਕਾਲੀ ਦਲ ਨਿਕਲ ਰਿਹਾ। ਪਹਿਲੇ ਇਹਨਾਂ ਨੇ ਜਿਵੇਂ ਬੰਟੀ ਰੋਮਾਣਾ ਤੇ ਝੂਠਾ ਕੇਸ, ਹੁਣ ਗੁਨੀਬ ਮਜੀਠੀਆ ਜੀ ਦੇ ਇੱਕ ਫਰਾਡਲੈਂਟ ਕੇਸ ਝੂਠਾ, ਉਹ ਵੀ ਥੱਲੇ ਗੱਲ ਕਰਕੇ ਉਹ ਨੋਟਿਸ ਕਢਾਇਆ ਗਿਆ। ਚੀਫ ਮਿਨਿਸਟਰ ਆਪਣੇ ਆਪ ਇਨਵੋਲਵਡ ਆ ਉਹਦੇ 'ਚ, ਪਰ ਹੋਇਆ ਕੀ? ਹਾਈ ਕੋਰਟ ਨੇ ਸਟੇ ਕਰਤਾ। ਉਵੇਂ ਹੁਣ ਬਿਕਰਮ ਮਜੀਠੀਆ ਤੇ ਦੋ ਸਾਲ ਪੁਰਾਣਾ, ਦੋ ਸਾਲ ਤਾਂ ਇਹਨਾਂ ਤੋਂ ਕੋਈ ਚਲਾਨ ਪੇਸ਼ ਨਹੀਂ ਹੋਇਆ, ਦੋ ਸਾਲ ਤਾਂ ਇਹਨਾਂ ਨੇ ਕੋਈ ਕੀਤਾ ਨਹੀਂ, ਕਿਉਂਕਿ ਹੁਣ ਅਸ ਬਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਉਹ ਤੁਸੀਂ ਸਮਨ ਭੇਜ ਦਿਓ। ਸਾਨੂੰ ਸਮਨਾਂ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ, ਕਿੰਨੇ ਮਰਜ਼ੀ ਕਿੰਨੀ ਦੇਰ ਕੱਢ ਲਓਗੇ ਸਮਨ। ਹੁਣ ਕੀ ਕਰ ਰਹੇ ਆ? ਸੋਸ਼ਲ ਮੀਡੀਆ ਦੀ ਜਿੰਨੀਆਂ ਸਾਡੀਆਂ ਟੀਮਸ ਹੈ, ਸੀਆਈਡੀ ਨੂੰ ਕਿਹਾ ਗਿਆ, ਜਿਹੜਾ ਸੀਆਈਡੀ ਦਾ ਪੰਜਾਬ ਦਾ ਹੈੱਡ, ਉਹਨੂੰ ਇੰਸਟਰਕਸ਼ਨ ਦਿੱਤੀ ਹੈ, ਉਹਨੇ ਸਾਰਿਆਂ ਨੂੰ ਕਿਹਾ, ਸਾਰੇ ਐਸਐਸਪੀ ਨੂੰ ਕਿਹਾ, ਜਿਹੜੇ ਜਿਹੜੇ ਅਕਾਲੀ ਵਰਕਰ ਸੋਸ਼ਲ ਮੀਡੀਆ ਤੇ ਕਰ ਰਹੇ ਆ, ਉਹਨਾਂ ਨੂੰ ਤੇ ਉੱਤੇ ਪਰਚੇ ਦਿਓ। ਕਿੰਨੇ ਪਰਚੇ ਦੇ ਦੇਗਾ? ਜਿੰਨੇ ਪਰਚੇ ਦੇਗਾ ਓਨੇ ਵੱਧ ਸ਼ੇਅਰ ਕਰਨਗੇ। ਮੈਂ ਸ਼ੇਅਰ ਕਰਦਾ ਤੇਰੀ, ਜੇ ਦੇਣਾ ਤਾਂ ਮੇਰੇ ਤੇ ਪਰਚਾ ਦਿਓ। ਇਸ ਕਰਕੇ bhagwant mann, ਤੇਰੇ ਗਿਣਤੀ ਦੇ ਤਿੰਨ ਸਾਲ ਰਹਿ ਗਏ। ਤਿੰਨ ਸਾਲ ਬਾਅਦ ਲੋਕਾਂ ਨੇ ਤੈਨੂੰ ਵੰਡ ਨਹੀਂ ਦੇਣਾ, ਵੰਡ ਨਹੀਂ ਮੰਨਦਾ। ਜਿਸ ਤਰੀਕੇ ਨਾਲ ਵੋਟਾਂ ਪਾਈਆਂ, ਉਹਨੇ ਉਸੇ ਤਰੀਕੇ ਨਾਲ ਤੈਨੂੰ ਛਿੱਤਰ ਮਾਰਨਗੇ। ਜਿਹੋ ਜਿਹੀ ਹਾਲਾਤ bhagwant mann ਨੇ ਕਰ ਦਿੱਤੀ ਹੈ। ਇਹ ਕਰਕੇ ਹੁਣ ਜਿਹੜੇ ਗਰੀਬ ਵਪਾਰੀ ਹੈ, ਜਿਹੜਾ ਆਪਣਾ ਬਿਜ਼ਨਸ ਕਰ ਰਿਹਾ, ਹੁਣ ਉਹਨਾਂ ਤੇ ਵੀ, ਛੋਟੇ ਛੋਟੇ ਕੇਬਲ ਆਪਰੇਟਰ, ਉਹਨਾਂ ਤੇ ਵੀ ਧੱਕੇ ਪਰਚੇ, ਕਬਜ਼ਾ ਕਰੋ, ਇਹਦਾ ਕਬਜ਼ਾ ਕਰੋ। ਐਮਐਲਏ ਲੱਗੇ ਹੈ ਰੇਤੇ ਤੇ, ਸਾਰਾ ਕਬਜ਼ਾ ਕਰੀ ਬੈਠੇ ਹੈ। ਕਹਿੰਦੇ ਸੀ ਵੀਹ ਹਜ਼ਾਰ ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ, ਵੀਹ ਰੁਪਏ ਨਹੀਂ ਇਕੱਠਾ ਕਰਕੇ ਦਿੱਤਾ। ਸ਼ਰਾਬ ਤੇ ਇਹਨਾਂ ਦੇ ਸੀਬੀਆਈ ਦੀ ਇਨਕੁਆਇਰੀ ਚੱਲ ਰਹੀ ਹੈ ਸ਼ਰਾਬ ਘੁਟਾਲੇ ਤੇ। ਤੁਸੀਂ ਦੱਸੋ ਕਿਸ ਚੀਜ਼ 'ਚ ਇਹਨਾਂ ਨੇ ਕੁਝ ਕੀਤਾ ਹੈ? ਇਸ ਕਰਕੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਮੁੱਖ ਮੰਤਰੀ ਨੂੰ, ਜੇ ਤੂੰ ਸੋਚਦਾ ਹੈ ਸਾਡੇ ਲੀਡਰਸ਼ਿਪ ਤੇ, ਸਾਡੇ ਵਰਕਰਾਂ ਤੇ ਜੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਕਿ ਸਾਨੂੰ ਕਮਜ਼ੋਰ ਕਰੇਗਾ, ਹੁਣ ਪੂਰਾ ਝਾਲ ਵਾਲਾ, ਜਿੰਨੇ ਝੂਠੇ ਪਰਚੇ ਦੇਣੇ ਆ ਦੇ ਲਾ, ਪਰ ਉਹਦੇ ਬਾਅਦ ਤੂੰ ਆਪ ਤਿਆਰ ਰਹਿ।
ਦੇਖੋ, ਅੱਜ ਅੱਜ ਹਾਲਾਤ ਕੀ ਹੈ, ਅੱਜ ਹਾਲਾਤ ਕੀ ਹੈ? ਅੱਜ ਗੈਂਗਸਟਰ ਰਾਜ ਕਰ ਰਿਹਾ ਪੰਜਾਬ 'ਚ। ਅੱਜ ਕਾਨੂੰਨ ਵਿਵਸਥਾ ਹੈ ਨਹੀਂ। ਸਾਰੀ ਪੰਜਾਬ ਪੁਲਿਸ ਕੱਲੀ ਮੁੱਖ ਮੰਤਰੀ ਤੇ ਉਹਦੀ ਘਰਵਾਲੀ ਤੇ ਉਹਦੇ ਮਾਤਾ ਜੀ ਤੇ ਭੈਣ ਜੀ ਨੂੰ ਸੁਰੱਖਿਆ ਦੇਣ ਤੇ ਲੱਗੀ ਹੈ। ਅੱਜ ਸਾਰੇ ਜਿੰਨੇ ਵੀ ਮੁੱਖ ਮੰਤਰੀ ਅਫਸਰ ਹੈ, ਅੱਜ ਜੋ ਉਹਨਾਂ ਦੀ ਧਰਮ ਪਤਨੀ, ਜਿਹਨੂੰ ਆਪਾਂ ਕਹਿੰਦੇ ਡਿਪਟੀ ਸੀਐਮ, ਜੋ ਇੰਸਟਰਕਸ਼ਨ ਸਾਰੀ ਉਹ ਚਲਾਉਣ ਲੱਗ ਗਏ। ਅੱਜ ਜਿੰਨਾ ਆ ਜਿਹੜਾ ਕਬਜ਼ਾ ਕਰ ਰਿਹਾ ਪਟਿਆਲੇ ਤੇ ਦੂਜੇ ਕੇਬਲ ਤੇ, ਆ ਲੀਡ ਕਰ ਰਹੀ ਹੈ ਉਹਦੀ ਧਰਮ ਪਤਨੀ ਉਹਨਾਂ ਦੇ।
ਤੇ ਸਾਡੇ ਲਹਿਰੇ ਗਾਗਾ ਹਲਕੇ ਦਾ ਪਿੰਡ ਆ ਨਾਇਆ ਗਾਉਂ, ਨਏ ਗਾਉਂ ਦੀ ਚੌਵੀ ਏਕੜ ਜ਼ਮੀਨ ਜਿਹੜੀ ਲੰਮੇ ਸਮੇਂ ਤੋਂ, ਚਲੋ ਹੈਗੇ ਤੇ ਸਾਡੇ ਹੀ ਭਰਾ ਨੇ ਜਿਹੜੇ ਕਿਸਾਨ ਆ, ਲੰਮੇ ਸਮੇਂ ਤੋਂ ਕਬਜ਼ੇ ਤੇ ਵਾਹੁੰਦੇ ਆ ਰਹੇ ਸੀ, ਤੇ ਅੱਜ ਇਹ ਚੌਵੀ ਏਕੜ ਦਾ ਇਹਨਾਂ ਆਪਦੀ ਮਰਜ਼ੀ ਨਾਲ ਇਹ ਜ਼ਮੀਨ ਅੱਜ ਛੱਡੀ ਆ। ਤੇ ਜਦੋਂ ਅਗਲਾ ਸੀਜ਼ਨ ਆਊਗਾ ਇਹਦੀ ਖੁੱਲੀ ਬੋਲੀ ਕਰਾਵਾਂਗੇ, ਭਾਵੇਂ ਪਿੰਡ ਦਾ ਕੋਈ ਵੀ ਵਿਅਕਤੀ ਇਹ ਵੱਧ ਪੈਸੇ ਦੇ ਕੇ ਲੈ ਲੈਣ, ਇਹਨਾਂ ਨੂੰ ਮਿਲ ਜੂਗੀ, ਜੇ ਕੋਈ ਹੋਰ ਵਿਅਕਤੀ ਜਿਹੜਾ ਲੈਣਾ ਚਾਹੁੰਦਾ ਉਹ ਅੱਗੇ ਆ ਕੇ ਲਵੇ। ਅੱਗੇ ਅਸੀਂ ਵੇਖੋ ਪਿਆਰ ਨਾਲ ਹਰੇਕ ਨਾਲ ਕੰਪਰੋਮਾਈਜ਼ ਕਰਦੇ ਰਹੇ ਹਾਂ ਕਿ ਜ਼ਮੀਨਾਂ ਛੱਡੋ। ਆਉਣ ਵਾਲੇ ਸਮੇਂ 'ਚ ਹੁਣ ਅਸੀਂ ਜਿਹੜਾ ਸਾਡਾ ਅਗਲਾ ਦੌਰ ਆ ਉਹਦੇ 'ਚ ਸਾਨੂੰ ਭਾਵੇਂ ਕਿਸੇ ਨਾਲ ਵੀ ਧੱਕੇਸ਼ਾਹੀ ਕਰਨੀ ਪਵੇ, ਕਿਉਂਕਿ ਵੇਖੋ ਇਹ ਸਰਕਾਰ ਦੀਆਂ ਜ਼ਮੀਨਾਂ, ਪੰਚਾਇਤ ਦੀਆਂ ਜ਼ਮੀਨਾਂ ਸਾਰੇ ਪਿੰਡ ਦੀ ਮਾਲਕੀ ਆ। ਇਹ ਨਹੀਂ ਵੀ ਇੱਕ ਬੰਦਾ ਵਾਹੁੰਦਾ ਵਾ ਤੇ ਉਹ ਮਾਲਕ ਬਣ ਕੇ ਬਹਿ ਜੇ। ਇਹ ਜ਼ਮੀਨਾਂ ਜਿਹੜੀਆਂ ਛਡਾ ਕੇ ਅਸੀਂ ਪੰਚਾਇਤ ਦੇ ਅੰਡਰ ਲੈ ਕੇ ਆਵਾਂਗੇ, ਤੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਬੋਰ ਨਹੀਂ ਹੈਗੇ ਉਹਨਾਂ ਜ਼ਮੀਨਾਂ ਦੇ ਵਿੱਚ ਕਨੈਕਸ਼ਨ ਲੈਣ ਲਈ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕੋਈ ਨਾ ਕੋਈ ਪਾਲਿਸੀ ਬਣਾਈਏ, ਜਿਹੜੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਬੋਰ ਹੋ ਜਾਣ ਤੇ ਇਹਨਾਂ ਦੀ ਜ਼ਮੀਨਾਂ ਦੀ ਸਿੰਚਾਈ ਹੋਵੇ, ਸਿੰਚਾਈ ਕਰਕੇ ਕਿਸਾਨ ਇੱਥੋਂ ਵਧੀਆ ਇਨਕਮ ਸੋਰਸ ਪੈਦਾ ਕਰ ਸਕੇ।
ਮੰਤਰੀ ਸਾਹਿਬ, ਜਾਣਕਾਰੀ ਅਨੁਸਾਰ ਪਿਛਲੇ ਪੰਜ ਸਾਲ ਤੋਂ ਇਸ ਜ਼ਮੀਨ ਦਾ ਜਿਹੜਾ ਰੌਲਾ ਚੱਲ ਰਿਹਾ, ਨੁਕਸਾਨ ਕਿੰਨਾ ਕੁ ਹੋਇਆ ਲੱਗਦਾ ਪਿਛਲੇ ਪੰਜ ਸਾਲ 'ਚ?
ਵੇਖੋ ਪਿਛਲੀਆਂ ਸਰਕਾਰਾਂ 'ਚ ਆਪਾਂ ਨੂੰ ਪਤਾ ਹੀ ਆ ਕਿ ਪਿਛਲੇ ਜਿਹੜੇ ਮੰਤਰੀ, ਐਮ ਐਲ ਏ, ਸੰਤਰੀ, ਇੱਥੋਂ ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਸਾਬਕਾ ਮੁੱਖ ਮੰਤਰੀ ਵੀ ਰਹੇ ਆ, ਉਹਨਾਂ ਦਾ ਹਲਕਾ ਆ ਇਹ, ਤੇ ਉਹਨਾਂ ਦੇ ਹੀ ਇਹ ਸੰਗੀ ਸਾਥੀ ਆ, ਉਹਨਾਂ ਦੀ ਸ਼ਹਿ ਤੇ ਹੀ ਇਹ ਕਬਜ਼ੇ ਹੋਏ ਆ। ਪਿਛਲਿਆਂ ਨੇ ਨੁਕਸਾਨ ਤੇ ਬੜਾ ਕਰਾਇਆ, ਜਿੰਨਾ ਨੁਕਸਾਨ ਹੋ ਗਿਆ ਇਹ ਨੁਕਸਾਨ ਤਾਂ ਨਹੀਂ ਪੂਰਾ ਹੋ ਸਕਦਾ। ਹੁਣ ਪਿਛਲੇ ਪੰਜ ਸਾਲ ਜੇ ਪੈਲੀ ਧੱਕੇ ਨਾਲ ਕੋਈ ਵੀ ਬੰਦਾ ਜਿਹੜਾ ਵਾਹੁੰਦਾ ਰਿਹਾ, ਉਹਦੇ 'ਚ ਇਹਨਾਂ ਦਾ ਰੋਲ ਘੱਟ ਆ, ਉਹ ਬੀਬੀ ਰਜਿੰਦਰ ਕੌਰ ਭੱਠਲ ਦਾ ਰੋਲ ਵੱਧ ਆ, ਕਿਉਂਕਿ ਇੱਥੋਂ ਜਿਹੜੇ ਹੁਕਮਰਾਨ ਸਨ ਉਹਨਾਂ ਦਾ ਫਰਜ਼ ਬਣਦਾ ਵੀ ਇਹ ਜ਼ਮੀਨਾਂ ਇਹਨਾਂ ਨੂੰ ਸਮਝਾਉਂਦੇ ਵੀ ਇਹ ਸਾਰੇ ਪਿੰਡ ਦੀ ਜਾਇਦਾਦ ਆ, ਪਿੰਡ ਵਾਲਿਆਂ ਨੂੰ ਵੀ ਇਹਦੇ ਪੈਸਿਆਂ ਦੀ ਲੋੜ ਆ, ਇਹ ਪਿੰਡ ਦੇ ਵਿਕਾਸ ਤੇ ਪੈਸੇ ਲੱਗਣੇ ਆ। ਤੇ ਇੱਥੇ ਸ਼ਹਿ ਦਿੱਤੀ ਜਾਂਦੀ ਰਹੀ ਵੀ ਇਹ ਦਸ ਕਿੱਲੇ ਤੂੰ ਵਾਲਾ, ਪੰਜ ਕਿੱਲੇ ਤੂੰ ਵਾਲਾ। ਤੇ ਇਹ ਕਿਸਾਨ ਸਾਡੇ ਵੀਰ ਭੋਲੇ ਨੇ, ਕਦੀ ਵੀ ਆਪਦੀ ਰੋਟੀ ਖਾਈਏ ਨਾ ਉਹੀ ਕਾਮਯਾਬ ਹੁੰਦਾ ਬੰਦਾ, ਕਦੀ ਵੀ ਕੋਈ ਸ਼ਾਮ ਲਾਟ ਜਾਂ ਕਿਸੇ ਦੀ ਧੱਕੇ ਨਾਲ ਕਬਜ਼ਾ ਕੀਤੀ ਪੈਲੀ ਨਾ ਪੂਰੀ ਨਹੀਂ ਪੈਂਦੀ, ਉਹ ਚੀਜ਼ 'ਚ ਬਰਕਤ ਨਹੀਂ ਰਹਿੰਦੀ। ਆਪਦੀ ਜਾਇਦਾਦ ਵੀ ਜਿਹੜੀ ਹੈ ਨਾ ਉਹਦੀ ਆਮਦਨ ਵੀ ਕਿਸੇ ਪੁੱਠੇ ਪਾਸੇ ਤੇ ਹੀ ਲੱਗਦੀ, ਕਿਸੇ ਚੰਗੇ ਪਾਸੇ ਤੇ ਨਹੀਂ ਲੱਗਦੀ।
ਲੋਕਲ ਕਿਸਾਨ ਰਸਤੇ ਦੀ ਵੀ ਮੰਗ ਕਰ ਰਹੇ ਨੇ ਵੀ ਰਸਤਾ ਹੈ ਨਹੀਂ ਖੇਤਾਂ।
ਆ ਬਿਲਕੁਲ, ਕਈ ਜਿਹੜੀਆਂ ਪੰਚਾਇਤੀ ਪੈਲੀਆਂ ਇਹ ਦੱਸਦੇ ਪਏ ਵੀ ਕਈ ਟੱਕਾਂ ਨੂੰ ਬਹੁਤੀਆਂ ਜਿਹੜੀਆਂ ਸਾਡੀਆਂ ਵੱਡੀਆਂ ਢੇਰੀਆਂ ਉਹਨਾਂ ਨੂੰ ਤੇ ਰਸਤੇ ਹੈਗੇ ਆ।
ਜਿਹੜੀਆਂ ਸਾਡੇ ਕੋਈ ਦੋ ਚਾਰ ਪੰਜ ਕਿੱਲੇ ਦਾ ਟੱਕ ਆ, ਉਹਨਾਂ ਨੂੰ ਨਹੀਂ ਰਸਤੇ ਹੈਗੇ, ਉਹ ਵੀ ਅਸੀਂ ਪੰਚਾਇਤ ਦੇ ਖਾਤੇ 'ਚੋਂ ਕੱਟ ਲਵਾ ਕੇ ਉਹਨਾਂ ਜ਼ਮੀਨਾਂ ਨੂੰ ਵੀ ਅਸੀਂ ਰਸਤੇ ਜਿਹੜੇ ਆ ਉਹ ਬਣਵਾਵਾਂਗੇ। ਧੰਨਵਾਦ। ਆਪਾਂ ਅੱਜ ਇਸ ਮੈਟਰ ਤੇ ਗੱਲ ਕਰੀਏ, ਕਬਜ਼ੇ ਵਾਲੀ ਗੱਲ ਕਰੀਏ, ਬਾਕੀ ਕਿਸੇ ਦੀ ਨਾ ਘਰੇਲੂ ਪਰਿਵਾਰਕ ਜ਼ਿੰਦਗੀ ਤੇ ਮੈਂ ਇਹ ਗੱਲ ਕਹੂੰਗਾ, ਇਕੱਲੇ ਇੱਕ ਬੰਦੇ ਨੂੰ ਨਹੀਂ, ਸਾਰੀ ਜਿੰਨੀ ਵੀ ਪੋਲੀਟੀਸ਼ਨ, ਜਿੰਨੇ ਵੀ ਸਿਆਸਤ ਦੇ ਵਿੱਚ ਲੋਕ ਨੇ, ਕਿਸੇ ਦੇ ਘਰੇਲੂ ਗੱਲ ਦੇ ਉੱਤੇ ਕਿਸੇ ਨੂੰ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ।
ਕਬਜ਼ਾ ਲੈ ਲਈਏ ਅੱਜ।
ਸਰ, ਰਾਜਾ ਵੜਿੰਗ ਨੇ ਅੱਜ ਇੱਕ ਬਿਆਨ ਦਿੱਤਾ, ਜਿਸ ਤਰ੍ਹਾਂ ਕਿ ਇੰਡੀਆ ਦੇ ਵਿੱਚ ਜਿਹੜੀ ਹੈਗੀ ਆ ਤੁਹਾਡੀ ਅਹ, ਸਾਂਝ ਬਣੀ ਹੋਈ ਆ, ਤਾਂ ਕਹਿੰਦੇ ਪੰਜਾਬ ਦੇ ਵਿੱਚ ਨਹੀਂ ਹੋ ਗੱਠਜੋੜ ਨਹੀਂ।
ਵੇਖੋ, ਇਹ ਤੇ ਸਾਡੇ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੋ ਸਾਨੂੰ ਆਦੇਸ਼ ਲਾਉਣਗੇ, ਅਸੀਂ ਤੇ ਉਹਨਾਂ ਦੇ ਮੁਤਾਬਕ ਚੱਲਣਾ। ਇਹ ਵੇਖੋ, ਜਾਣ ਕੇ ਪਬਲਿਸਿਟੀ ਲੈਣ ਲਈ ਇਹ ਆਗੂ ਕੋਈ ਨਾ ਕੋਈ ਬਿਆਨ ਦਾਗਦੇ ਰਹਿੰਦੇ ਆ। ਬਾਕੀ ਅੱਜ ਜਿਹੜਾ ਆਪਾਂ ਇਹ ਦਖਲ ਲਿਆ, ਆਪਾਂ ਉਹਦੀ ਗੱਲ ਕਰੀਏ, ਇਹਨਾਂ ਤੇ ਇਹੋ ਜਿਹੀਆਂ ਗੱਲਾਂ ਕਰਕੇ ਤੇ ਫੋਕੀ ਵਾਹ ਵਾਹ ਬਟੋਰਨੀ ਹੁੰਦੀ ਹੈ।
ਸਰ, ਪੰਜਾਬ 'ਚ ਹੋਰ ਕਿੰਨੀਆਂ ਕੁ ਜ਼ਮੀਨਾਂ ਜਿਹੜਾ ਕਬਜ਼ਾ ਹੋਇਆ?
ਜ਼ਮੀਨਾਂ ਜਿਹੜੀਆਂ ਅਸੀਂ ਅੱਜ ਤੱਕ ਛਡਾਈਆਂ, ਬਾਰਾਂ ਹਜ਼ਾਰ ਤੋਂ ਪਲੱਸ ਏਕੜ ਜਿਹੜੀ ਜ਼ਮੀਨ ਉਹ ਪੰਜਾਬ ਸਰਕਾਰ ਦੇ ਪੰਚਾਇਤ ਦੇ ਰਕਬੇ ਅਧੀਨ ਆ ਗਈ ਆ। ਆਉਣ ਵਾਲੇ ਸਮੇਂ 'ਚ ਜਿੰਨੀ ਵੀ ਜ਼ਮੀਨ ਆ ਸਾਡੀ, ਕਿਸੇ ਵੀ ਭਾਵੇਂ ਕੋਈ ਅਸਰ ਰਸੂਖ ਵਾਲਾ, ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ, ਸਾਰੀਆਂ ਜ਼ਮੀਨਾਂ ਤੋਂ ਜਿਹੜੇ ਆ ਦਖਲ ਲਵਾਂਗੇ। ਇੱਕ ਵੀ ਏਕੜ ਜ਼ਮੀਨ ਜਿਹੜੀ ਆ ਕਿਸੇ ਦੇ ਕਬਜ਼ੇ ਹੇਠ ਨਹੀਂ ਰਹਿਣ ਦੇਵਾਂਗੇ।
ਕਿੰਨਾ ਕੁ ਸਮਾਂ ਲੱਗ ਜਾਏਗਾ ਸਰ ਇਹਨਾਂ ਨੂੰ ਚੱਲ ਰਿਹਾ ਇਸ
ਦੇਖੋ, ਜਲਦੀ ਜਿਹੜੇ ਕੇਸ ਆ, ਕੁਝ ਸਾਡੇ ਜੁਆਇੰਟ ਡਾਇਰੈਕਟਰ ਦੀ ਅਦਾਲਤ 'ਚ ਚੱਲਦੇ ਪਏ ਆ, ਕੁਝ ਏਡੀਸੀ ਡੀਡੀਪੀਓ ਦੀਆਂ ਅਦਾਲਤਾਂ 'ਚ ਕੇਸ ਲੱਗੇ ਆ। ਇਹ ਸਾਰੇ ਕੇਸ ਜਿਹੜੇ ਜਲਦੀ ਨਿਪਟਾ ਕੇ, ਕੁਝ ਮਾਨਯੋਗ ਹਾਈ ਕੋਰਟ ਦੇ ਸਟੇ ਆ, ਉਹ ਥੋੜ੍ਹਾ ਜਿਹਾ ਦਿੱਕਤ ਆਉਂਦੀ ਆ, ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਅਸੀਂ ਆਪਦੇ ਪੇਪਰ ਪੇਸ਼ ਕਰਕੇ ਉਹ ਵੀ ਸਟੇ ਤੜਾਵਾਂਗੇ, ਕਿਉਂਕਿ ਮਾਲਕੀ ਤੇ ਪੰਚਾਇਤ ਦੀ ਆ, ਸ਼ਾਮਲਾਟ ਦੀ ਆ, ਪਿੰਡ ਦੀ ਆ ਸਾਰੇ ਦੀ, ਤੇ ਇਕੱਲਾ ਦੋ ਚਾਰ ਬੰਦੇ ਕਬਜ਼ੇ ਕਰਕੇ ਬੈਠੇ ਆ। ਇਹ ਕਬਜ਼ੇ ਜਿਹੜੇ ਆਉਣ ਵਾਲੇ ਸਮੇਂ ਸਾਰੇ ਛਡਾਵਾਂਗੇ।